ਆਓ ਸਾਧ ਸੰਗਤ ਜੀ, ਜੋ ਆਪ ਜੀ ਨੇ ਬਹੁਤ ਦੇਰ ਤੋਂ ਉਹ ਮਾਲਕ ਦੀਆਂ ਵਡਿਆਈਆਂ, ਉਹ ਬਾਜਾਂ ਵਾਲੇ ਮਾਹੀ ਦੀਆਂ ਵਡਿਆਈਆਂ, ਕਲਗੀਧਰ ਸ਼ਹਿਨਸ਼ਾਹ ਦੀਆਂ ਵਡਿਆਈਆਂ ਸਰਵਣ ਕੀਤੀਆਂ। ਤੋ ਬਰੇਲੀ ਵਾਲਿਓ, ਆਪਾਂ ਹੋਰ 10-15 ਮਿੰਟ ਲਾ ਦਈਏ। ਕਿਉਂ? ਸਾਧ ਸੰਗਤ ਜੀ, ਉਹਨਾਂ ਦਾ ਧਿਆਨ ਧਰੋ, ਆਪਾਂ ਉਹਨਾਂ ਦੇ ਦਰਸ਼ਨ ਕਰਨੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਆਪਾਂ ਉਹਨਾਂ ਦੇ ਦਰਸ਼ਨ ਕਰਨੇ ਆ। ਗੁਰੂ ਦੇ ਪਿਆਰਿਓ, ਯਾਦ ਰੱਖਿਓ, ਜਦੋਂ ਉਹਨਾਂ ਮੁਸਲਿਆਂ ਨੇ ਸਾਧ ਸੰਗਤ ਜੀ ਆਟੇ ਦੀਆਂ ਗਊਆਂ ਬਣਾ ਬਣਾ ਕੇ ਸਾਧ ਸੰਗਤ ਜੀ ਆਪ ਜੀ ਨੇ ਸਰਵਣ ਕੀਤਾ, ਕਸਮਾਂ ਖਾਧੀਆਂ, ਕਿਧਰੇ ਗ੍ਰੰਥਾਂ ਦੀਆਂ, ਆਪਣੇ ਕੁਰਾਨਾਂ ਦੀਆਂ ਕਸਮਾਂ ਖਾਧੀਆਂ, ਮਹਾਰਾਜ ਜੀ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਅਸੀਂ ਕੁਛ ਨਹੀਂ ਕਹਿੰਦੇ ਗੇ। ਸਾਧ ਸੰਗਤ ਜੀ, ਜਦੋਂ ਅਨੰਦਪੁਰ ਸਾਹਿਬ ਛੱਡਣ ਦੀ ਤਿਆਰੀ ਕੀਤੀ, ਉਹ ਚੋਜੀ ਸਾਧ ਸੰਗਤ ਜੀ ਜਾਣਦੇ ਸੀ, ਸਭ ਕੁਝ ਜਾਣਦੇ ਸੀ। ਐਵੇਂ ਨਹੀਂ ਸਾਧ ਸੰਗਤ ਜੀ ਆਪਣੇ ਉਹ ਸ਼ਬਦ ਰੂਪ ਦੇ ਵਿੱਚ ਹੋ ਕੇ ਸਾਧ ਸੰਗਤ ਜੀ ਕਹਿੰਦੇ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਭਲਿਆਂ ਨੂੰ ਵੀ ਜਾਣਦਾ, ਉਹ ਬੁਰਿਆਂ ਨੂੰ ਵੀ ਜਾਣਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਤਾ ਸੀ ਉਹਨਾਂ ਨੂੰ। ਜਦੋਂ ਸਾਧ ਸੰਗਤ ਜੀ ਅਨੰਦਪੁਰੀ ਸਾਹਿਬ ਛੱਡਣ ਲੱਗੇ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ ਇੰਨਾ ਪਿਆਰ ਜਿਨ੍ਹਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਸੰਗਤਾਂ ਬੱਚੇ ਰੌਣਕ ਲਾਈ ਰੱਖਦੇ ਸੀ, ਚਲੋ ਬਾਬਾ ਜੀ ਦੇ ਘਰ ਚੱਲੀਏ, ਚਲੋ ਦਸਵੇਂ ਪਾਤਸ਼ਾਹ ਜੀ ਦੇ ਘਰ ਚੱਲੀਏ, ਆਓ ਮਾਤਾ ਗੁਜਰ ਕੌਰ ਜੀ ਦੇ ਕੋਲੇ ਚੱਲੀਏ। ਮਾਤਾ ਗੁਜਰ ਕੌਰ ਜੀ ਨੇ ਰਲ ਕੇ ਸਾਧ ਸੰਗਤ ਜੀ ਆਪਣੇ ਬੱਚਿਆਂ ਨੂੰ ਵੀ ਖਿਡਾਉਣਾ ਸਾਧ ਸੰਗਤ ਜੀ। ਫਿਰ ਸਾਧ ਸੰਗਤ ਜੀ ਜਿੱਥੇ ਵੱਡੇ ਬੱਚੇ ਖੇਡਦੇ ਸੀਗੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉੱਥੇ ਉੱਚੀ ਮੱਤ ਵਾਲੇ ਸਾਧ ਸੰਗਤ ਜੀ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਵੀ ਨਾਲ ਖੇਡਦੇ ਸਨ। ਸਾਧ ਸੰਗਤ ਜੀ, ਰੌਣਕਾਂ ਲੱਗੀਆਂ ਰਹਿੰਦੀਆਂ ਸਨ। ਅਤੇ ਸਾਧ ਸੰਗਤ ਜੀ, ਅੱਜ ਜਦੋਂ ਅਨੰਦਪੁਰ ਸਾਹਿਬ ਖਾਲੀ ਕਰਨ ਲੱਗੇ, ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉਹ ਸੰਗਤਾਂ ਨੇ ਤਾਂ ਵੈਰਾਗ ਕਰਨਾ ਹੀ ਕਰਨਾ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦੀਆਂ ਗਲੀਆਂ ਵੀ ਰੋਣ ਲੱਗ ਗਈਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਨੰਦਪੁਰ ਸਾਹਿਬ ਜੀ ਦੀਆਂ ਗਲੀਆਂ ਵੀ ਰੋਣ ਲੱਗ ਪਈਆਂ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲਣ ਲੱਗੇ ਤੇ ਸਾਧ ਸੰਗਤ ਜੀ ਆਪਣੇ ਮੁਖ ਤੋਂ ਉਹ ਪਿਆਰੇ ਬਚਨ ਬੋਲੇ। ਕਿਹੜੇ ਬੋਲੇ ਸੰਗਤ ਜੀ? ਸਾਥ ਦੇਣਾ ਬਰੇਲੀ ਵਾਲਿਓ। ਜਾ ਵਸਦੀ ਰਹਿ ਨੀ ਅਨੰਦਪੁਰੀਏ, ਜਾ ਵਸਦੀ ਰਹਿ ਨੀ ਅਨੰਦਪੁਰੀਏ, ਜਾ ਵਸਦੀ ਰਹਿ ਨੀ ਅਨੰਦਪੁਰੀਏ, ਜਾ ਵਸਦੀ ਰਹਿ ਨੀ ਅਨੰਦਪੁਰੀਏ। ਤੁਰ ਚੱਲੇ ਫੇਰ ਨੀ ਆਉਣਾ, ਜਾ ਵਸਦੀ ਰਹਿ ਤੂੰ ਅਨੰਦਪੁਰੀਏ, ਜਾ ਵਸਦੀ ਰਹਿ ਤੂੰ ਅਨੰਦਪੁਰੀਏ। ਤੁਰ ਚੱਲੇ ਫੇਰ ਨੀ ਆਉਣਾ, ਜਾ ਵਸਦੀ ਰਹਿ ਨੀ ਅਨੰਦਪੁਰੀਏ, ਜਾਂ ਵਸਦੀ ਰਹਿ ਤੂੰ ਅਨੰਦਪੁਰੀਏ। ਸਾਧ ਸੰਗਤ ਜੀ, ਜਦੋਂ ਆਨੰਦਾਂ ਦੀ ਪੁਰੀ ਨੂੰ ਇਹ ਗੱਲ ਇਹ ਵਰ ਦਿੱਤਾ, ਸਾਧ ਸੰਗਤ ਜੀ ਤੂੰ ਵਸਦੀ ਰਹਿ, ਤੂੰ ਸਦਾ ਹੀ ਆਨੰਦ ਵਿੱਚ ਰਹਿ, ਸਦਾ ਹੀ ਆਨੰਦ ਵਿੱਚ ਰਹਿ। ਸਾਧ ਸੰਗਤ ਜੀ, ਆਪਣੇ ਪਿਆਰੇ ਤੋਂ ਬਿਨਾਂ ਫਿਰ ਕਿੱਥੇ ਆਨੰਦ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਜਿੱਥੇ ਅਸੀਂ ਯਾਰ ਮਿੱਤਰ ਛੋਟੇ ਹੁੰਦੇ ਖੇਡਦੇ ਸਾਂ, ਕੰਚੇ ਖੇਡਦੇ ਸਾਂ, ਸਾਧ ਸੰਗਤ ਜੀ ਗੁੱਲੀ ਡੰਡਾ ਖੇਡਦੇ ਸਾਂ, ਉਹ ਸਾਧ ਸੰਗਤ ਜੀ ਸਮਾਂ ਵਾਰ-ਵਾਰ ਥੋੜ੍ਹੀ ਆਉਂਦਾ, ਫਿਰ ਕਿਤੇ ਵਾਰ-ਵਾਰ ਥੋੜ੍ਹੀ ਸਾਧ ਸੰਗਤ ਜੀ ਆਉਂਦਾ, ਯਾਦ ਰਹਿੰਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਉਹ ਅਨੰਦਪੁਰ ਸਾਹਿਬ ਜੀ ਦੇ, ਉਹ ਆਨੰਦਾਂ ਦੀ ਪੁਰੀ ਦੇ ਕੱਖ ਵੀ ਰੋਣ ਲੱਗ ਪਏ ਸਾਧ ਸੰਗਤ ਜੀ, ਕੱਖ ਵੀ ਰੋਣ ਲੱਗ ਪਏ। ਜਾਨਵਰਾਂ ਨੇ ਤਾਂ ਰੋਣਾ ਹੀ ਸੀ, ਬੰਦਿਆਂ ਨੇ ਤਾਂ ਰੋਣਾ ਹੀ ਸੀ, ਕੱਖ ਵੀ ਰੋਣ ਲੱਗ ਪਏ। ਸਾਧ ਸੰਗਤ ਜੀ, ਸਾਨੂੰ ਦੱਸ ਤਾਂ ਜਾਓ ਜੀ, ਫੇਰ ਕਦ ਆਵੋਗੇ? ਸਾਨੂੰ ਦੱਸ ਤਾਂ ਜਾਓ ਜੀ, ਫੇਰ ਕਦੋਂ ਆਵੋਗੇ?
ਸਾਨੂੰ ਦੱਸ ਤਾਂ ਜਾਵੋ ਜੀ, ਫੇਰ ਕਦ ਆਵੋਗੇ? ਸਾਨੂੰ ਦੱਸ ਤਾਂ ਜਾਵੋ ਜੀ, ਫੇਰ ਕਦ ਆਵੋਗੇ? ਗੁਰੂ ਦੇ ਪਿਆਰਿਓ, ਮਾਲਕ ਜਾਣ ਲੱਗੇ ਸਾਧ ਸੰਗਤ ਜੀ, ਨਜ਼ਦੀਕੀ ਦੇ ਸਾਧ ਸੰਗਤ ਜੀ ਪਿਆਰੇ, ਸਾਰਾ ਹੀ ਅਨੰਦਪੁਰ ਸਾਹਿਬ ਸੰਗਤ ਜੀ ਗੁਰੂ ਸਾਹਿਬ ਨੂੰ ਪਿਆਰ ਕਰਦਾ ਸੀ। ਸਾਹਮਣੇ ਆ ਗਏ ਰੋਡਾਂ ਦੇ ਉੱਤੇ, ਸਾਹਮਣੇ ਆ ਗਏ ਰੋਡਾਂ ਦੇ ਉੱਤੇ। ਸਾਧ ਸੰਗਤ ਜੀ ਮਸਤਕ ਗੁਰੂ ਦੇ ਪਿਆਰਿਓ ਧਰਤੀ ਦੇ ਨਾਲ ਲਾ ਲਏ ਤੇ ਗੁਰੂ ਦੇ ਪਿਆਰਿਓ ਸੱਚੇ ਪਾਤਸ਼ਾਹ ਜੀ ਹੱਥ ਦਾ ਇਸ਼ਾਰਾ ਕੀਤਾ, ਜਿਸ ਤਰ੍ਹਾਂ ਮਿਹਰ ਦਾ ਇਸ਼ਾਰਾ ਹੁੰਦਾ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਸੰਗਤ ਦੇ ਅੱਖਾਂ ਦੇ ਵਿੱਚ ਅੱਥਰੂ ਆ ਗਏ। ਸਾਰੀਆਂ ਸੰਗਤਾਂ ਵੈਰਾਗ ਨਾਲ ਸਾਧ ਸੰਗਤ ਜੀ ਇੱਕੋ ਹੀ ਗੱਲ ਕਹਿੰਦੀਆਂ, ਨਾ ਜਾਇਓ ਮਹਾਰਾਜ ਛੱਡ ਕੇ ਨਾ ਜਾਇਓ, ਨਾ ਜਾਇਓ ਮਹਾਰਾਜ ਛੱਡ ਕੇ ਨਾ ਜਾਇਓ, ਨਾ ਜਾਇਓ ਮਹਾਰਾਜ ਛੱਡ ਕੇ ਨਾ ਜਾਇਓ, ਨਾ ਜਾਇਓ ਮਹਾਰਾਜ ਛੱਡ ਕੇ ਨਾ ਜਾਇਓ। ਸਾਧ ਸੰਗਤ ਜੀ ਇੰਨੀ ਗੱਲ ਕਹਿਣ ਦੀ ਦੇਰ ਸੀ ਗੁਰੂ ਦੇ ਪਿਆਰਿਓ, ਜਦੋਂ ਸਾਧ ਸੰਗਤ ਜੀ ਅੱਗੇ ਥੋੜ੍ਹੀ ਦੂਰ ਗਏ ਤੇ ਸਾਧ ਸੰਗਤ ਜੀ ਇਹਨਾਂ ਮੁਸਲਿਆਂ ਨੇ ਸਾਧ ਸੰਗਤ ਜੀ ਹੱਲਾ ਬੋਲ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੱਲਾ ਬੋਲ ਦਿੱਤਾ। ਸਾਧ ਸੰਗਤ ਜੀ ਸਰਦੀ ਦੇ ਦਿਨ ਗੁਰੂ ਦੇ ਪਿਆਰਿਓ, ਉਧਰੋਂ ਸਰਸਾ ਵੀ ਸਾਧ ਸੰਗਤ ਜੀ ਚੜ੍ਹੀ ਹੋਈ ਗੁਰੂ ਦੇ ਪਿਆਰਿਓ। ਜਦੋਂ ਸਰਸਾ ਦੇ ਸਾਧ ਸੰਗਤ ਜੀ ਸਰਸਾ ਨੂੰ ਪਾਰ ਕਰਨ ਲੱਗੇ ਗੁਰੂ ਦੇ ਪਿਆਰਿਓ, ਛੋਟੇ ਸਾਹਿਬਜ਼ਾਦੇ ਮਾਂ ਗੁਜਰੀ ਇੱਕ ਪਾਸੇ, ਵੱਡੇ ਸਾਹਿਬਜ਼ਾਦੇ ਕੁਝ ਸਿੰਘ ਇੱਕ ਪਾਸੇ, ਦਸਵੇਂ ਪਾਤਸ਼ਾਹ ਕੋਈ ਸਿੰਘ ਇੱਕ ਪਾਸੇ, ਕਈ ਸਿੱਖ ਇੱਕ ਪਾਸੇ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਅੱਜ ਪੈ ਗਿਆ ਵਿਛੋੜਾ ਸਰਸਾ ਨਦੀ ਤੇ, ਵੀਰਾਂ ਨਾਲੋਂ ਵੀਰ ਵਿਛੜੇ। ਅੱਜ ਪੈ ਗਿਆ ਵਿਛੋੜਾ ਨਦੀ ਤੇ, ਵੀਰਾਂ ਨਾਲੋਂ ਵੀਰ ਵਿਛੜੇ। ਅੱਜ ਪੈ ਗਿਆ ਵਿਛੋੜਾ ਸਰਸਾ ਨਦੀ ਤੇ, ਵੀਰਾਂ ਨਾਲੋਂ ਵੀਰ ਵਿਛੜੇ। ਅੱਜ ਪੈ ਗਿਆ ਵਿਛੋੜਾ ਨਦੀ ਤੇ, ਵੀਰਾਂ ਨਾਲੋਂ ਵੀਰ ਵਿਛੜੇ।
ਇਹੋ ਜਿਹਾ ਸਾਧ ਸੰਗਤ ਜੀ ਵਿਛੋੜਾ ਪੈ ਗਿਆ ਗੁਰੂ ਦੇ ਪਿਆਰਿਓ, ਇਹੋ ਜਿਹਾ ਵਿਛੋੜਾ ਪੈ ਗਿਆ ਸਾਧ ਸੰਗਤ ਜੀ। ਬਿਰਧ ਮਾਤਾ, ਮਾਤਾ ਗੁਜਰੀ ਜੀ ਸਾਧ ਸੰਗਤ ਜੀ, ਜੋਰਾਵਰ ਸਿੰਘ, ਫਤਿਹ ਸਿੰਘ ਸਾਧ ਸੰਗਤ ਜੀ ਉਹਨਾਂ ਬੱਚਿਆਂ ਨੂੰ ਲੈ ਕੇ ਇੱਕ ਪਾਸੇ ਚਲੇ ਗਏ। ਉਹ ਕਿਤੇ ਉਧਰ ਨੂੰ ਤੁਰ ਗਏ ਸਾਧ ਸੰਗਤ ਜੀ, ਜੰਗਲਾਤ ਬੀਆਬਾਨ ਸਾਧ ਸੰਗਤ ਜੀ, ਜੰਗਲਾਤ ਬੀਆਬਾਨ। ਦਿਨ ਦੇ ਟਾਈਮ 'ਤੇ ਸਾਧ ਸੰਗਤ ਜੀ ਡਰ ਲੱਗਦਾ ਗੁਰੂ ਦੇ ਪਿਆਰਿਓ। ਹੱਥ ਦੇ ਵਿੱਚ ਸਾਧ ਸੰਗਤ ਜੀ ਇੱਕ ਸਾਧ ਸੰਗਤ ਜੀ ਖੁਰਜੀ ਹੈ ਮੋਹਰਾਂ ਵਾਲੀ, ਅਤੇ ਬਸ ਸਾਧ ਸੰਗਤ ਜੀ ਉਹੋ ਜਿਹੇ ਕੱਪੜੇ ਪਾਏ ਆ ਗੁਰੂ ਦੇ ਪਿਆਰਿਓ। ਲਈ ਜਾਂਦੀ ਹੈ ਆਪਣੇ ਪੁੱਤਰਾਂ ਨੂੰ ਸਾਧ ਸੰਗਤ ਜੀ। ਆਓ ਦਰਸ਼ਨ ਕਰੋ, ਸੀਨ ਤੱਕੋ ਸਾਧ ਸੰਗਤ ਜੀ, ਸਾਧ ਸੰਗਤ ਜੀ ਸੀਨ ਤੱਕੋ। ਉਹ ਕੁਦਰਤ ਪੁੱਛਦੀ ਆ, ਮਾਤਾ ਕਿੱਥੇ ਜਾਣਾ ਹੈ, ਮਾਤਾ ਕਿੱਥੇ ਠਹਿਰਾਓ ਕਰਨਾ ਹੈ, ਮਾਤਾ ਕਿਹੜੇ ਪਿੰਡ ਜਾਏਂਗੀ, ਕਿਹੜੇ ਸ਼ਹਿਰ ਜਾਏਂਗੀ? ਸਾਧ ਸੰਗਤ ਜੀ ਮਾਂ ਨੂੰ ਖੁਦ ਨੂੰ ਕੋਈ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ ਹੈ, ਕਿੱਥੇ ਰਾਤ ਕੱਟਣੀ ਹੈ ਸਾਧ ਸੰਗਤ ਜੀ, ਕਿੱਥੇ ਰਾਤ ਕੱਟਣੀ ਹੈ। ਗੁਰੂ ਦੇ ਪਿਆਰਿਓ, ਇਹ ਗੱਲਾਂ ਕਰਦਿਆਂ ਕਰਾਉਂਦਿਆਂ ਸਾਧ ਸੰਗਤ ਜੀ ਸਮਾਂ ਬੀਤਦਾ ਗਿਆ। ਸਾਧ ਸੰਗਤ ਜੀ ਆਪ ਜੀ ਜਾਣਦੇ ਹੋ ਜੋ ਗੰਗੂ ਬਾਹਮਣ, ਉਹ ਸਾਧ ਸੰਗਤ ਜੀ ਪਾਪੀ ਗੰਗੂ, ਉਹ ਪਾਪ ਕਮਾਉਂਦਾ ਗੁਰੂ ਦੇ ਪਿਆਰਿਓ। ਜਦੋਂ ਵੇਖਿਆ ਗੁਰੂ ਦੇ ਪਿਆਰਿਓ, ਕਹਿੰਦਾ ਮਾਂ, ਇਹ ਮਾਤਾ ਤੁਸੀਂ ਕਿੱਧਰ? ਸਾਰਾ ਕੁਝ ਦੱਸਿਆ, ਸਾਡਾ ਵਿਛੋੜਾ ਪੈ ਗਿਆ ਇਸ ਤਰ੍ਹਾਂ ਕਰਕੇ ਹੈ, ਪਤਾ ਨਹੀਂ ਇਹਨਾਂ ਦੇ ਵੱਡੇ ਵੀਰ ਕਿੱਧਰ ਚਲੇ ਗਏ। ਲੈ ਮਾਤਾ ਮੈਂ ਕਾਹਦੇ ਵਾਸਤੇ ਆ, ਚੱਲ ਤੂੰ ਮੇਰੇ ਘਰ ਚੱਲ, ਇਸ ਟਾਈਮ ਆਪਾਂ ਰਾਤ ਪੈਂਦੀ ਹੈ ਉੱਤੋਂ, ਚੱਲ ਮੇਰੇ ਘਰ ਚੱਲ। ਸਾਧ ਸੰਗਤ ਜੀ ਮਾਤਾ ਕਹਿੰਦੀ ਹੈ, ਗੰਗੂ ਬਹੁਤ ਵਧੀਆ ਹੋਇਆ। ਸੰਗਤ ਜੀ ਆਪ ਜੀ ਜਾਣਦੇ ਹੋ ਮੈਂ ਜ਼ਿਆਦਾ ਦੇਰ ਇੱਧਰਲੇ ਪਾਸੇ ਨਾ ਲਾਵਾਂ, ਆਪਾਂ ਸ਼ਾਰਟਕੱਟ ਚੱਲੀਏ। ਸੋ ਗੰਗੂ ਨੇ ਸਾਧ ਸੰਗਤ ਜੀ ਘਰ ਲਿਜਾ ਕੇ ਆਪਣੀ ਘਰ ਵਾਲੀ ਨੂੰ ਕਹਿਣਾ ਕੀਤਾ ਕਿ ਅੱਜ ਖਾਣੇ ਵਿੱਚ ਜ਼ਹਿਰ ਪਾ ਦੇ, ਆਪਾਂ ਅਮੀਰ ਬਣ ਜਾਵਾਂਗੇ, ਬਾਦਸ਼ਾਹ ਬਣ ਜਾਵਾਂਗੇ। ਸਾਧ ਸੰਗਤ ਜੀ ਸਾਰੇ ਜੀਵ ਇੱਕੋ ਜਿਹੇ ਨਹੀਂ ਹੁੰਦੇਗੇ। ਉਹਦੇ ਘਰ ਵਾਲੀ ਕਹਿਣ ਲੱਗੀ, ਮਰਨਾ ਤਾਂ ਤੈਨੂੰ ਚਾਹੀਦਾ, ਤੂੰ ਇੰਨਾ ਚਿਰ ਉਹਨਾਂ ਦਾ ਨਮਕ ਖਾ ਕੇ ਅਤੇ ਅੱਜ ਬੇਹਰਾਮੀਆਂ ਕਰਦਾ ਏ ਘਰ ਟਕਿਆਂ ਪਿੱਛੇ।
ਸਾਧ ਸੰਗਤ ਜੀ ਫਿਰ ਅੱਗੇ ਜਾਂਦੇ ਆ, ਸਮਾਂ ਬਤੀਤ ਹੁੰਦਾ ਗੁਰੂ ਦੇ ਪਿਆਰਿਓ। ਖੁਰਜੀ ਦਾ ਗੰਗੂ ਬਾਹਮਣੀ ਸਾਧ ਸੰਗਤ ਜੀ ਗਾਇਬ ਕਰ ਦਿੰਦਾ ਹੈ। ਸਾਧ ਸੰਗਤ ਜੀ ਫਿਰ ਗੁਰੂ ਦੇ ਪਿਆਰਿਓ ਕੁੰਮੇ ਮਾਸ਼ਕੀ ਦੇ ਸਾਧ ਸੰਗਤ ਜੀ ਝੁੱਗੀ ਦੇ ਵਿੱਚ, ਛੰਨ ਦੇ ਵਿੱਚ ਸਾਧ ਸੰਗਤ ਜੀ ਜਾਂਦੇ ਆ। ਦੇਖੋ ਸਾਧ ਸੰਗਤ ਜੀ ਉਹ ਕੌਂਤਕ ਨੂੰ, ਜਦੋਂ ਮਾਤਾ ਦੇ ਘਰ ਕੋਈ ਆਉਂਦਾ ਸਾਧ ਸੰਗਤ ਜੀ, ਮਾਤਾ ਜੀ ਭੁੱਖ ਲੱਗੀ ਹੈ, ਆ ਜਾ ਬੇਟਾ ਪ੍ਰਸ਼ਾਦਾ ਛਕ ਲਓ, ਆਓ ਬੇਟਾ ਪ੍ਰਸ਼ਾਦਾ ਛਕ ਲਓ। ਮਾਤਾ ਜੀ ਚਾਹ ਨੂੰ ਦਿਲ ਕਰਦਾ, ਚਾਹ ਛਕ ਲਓ। 24 ਘੰਟੇ ਲੰਗਰ ਖੁੱਲ੍ਹੇ ਦਾ ਖੁੱਲ੍ਹਾ ਮਾਤਾ ਜੀ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਆਨੰਦਾਂ ਦੀ ਪੁਰੀ ਵਿੱਚ। ਅੱਜ ਸਾਧ ਸੰਗਤ ਜੀ ਕਿਹਨੂੰ ਕਵੇ ਕਿ ਮੈਨੂੰ ਭੁੱਖ ਲੱਗੀ ਹੈ। ਸਾਧ ਸੰਗਤ ਜੀ ਉਸ ਛੱਪਰੀ ਦੇ ਵਿੱਚ, ਛੰਨ ਦੇ ਵਿੱਚ ਸਾਧ ਸੰਗਤ ਜੀ ਦੀਵਾ ਜਗੇ। ਗੁਰੂ ਦੇ ਪਿਆਰਿਓ ਆਵਾਜ਼ ਦਿੱਤੀ, ਕੋਈ ਹੈ? ਅੱਗੋਂ ਸਾਧ ਸੰਗਤ ਜੀ ਦੇਖਿਆ ਕੁੰਮਾ ਜੀ ਪਿਆਰੇ, ਉਹ ਦੇਖਿਆ, ਜਾਣਦੇ ਸਨ, ਦੱਸਿਆ ਸਭ ਕੁਛ ਵੀ ਇਸ ਤਰ੍ਹਾਂ ਹੋਇਆ। ਉੱਥੇ ਸਾਧ ਸੰਗਤ ਜੀ ਉਹਨਾਂ ਨੇ ਰਾਤ ਕੱਟੀ। ਗੁਰੂ ਦੇ ਪਿਆਰਿਓ ਇਹ ਕੌਂਤਕ ਕਿਹੋ ਜਿਹੇ ਬਣਦੇ ਆ ਸਾਧ ਸੰਗਤ ਜੀ, ਕਿਹੋ ਜਿਹੇ ਬਣਦੇ ਗੁਰੂ ਦੇ ਪਿਆਰਿਓ। ਸਾਡੇ ਵਾਸਤੇ ਸਾਧ ਸੰਗਤ ਜੀ ਉਹਨਾਂ ਨੇ ਜਿੰਦਾਂ ਲਾ ਦਿੱਤੀਆਂ। ਸਾਧ ਸੰਗਤ ਜੀ ਸਾਡੇ ਵਾਸਤੇ ਜਿੰਦਾਂ ਲਾ ਦਿੱਤੀਆਂ। ਸਾਧ ਸੰਗਤ ਜੀ ਅਸੀਂ ਗੁਰੂਆਂ ਨੂੰ ਬੇਈਮਾਨ ਬਣਾਉਂਦੇ ਹਾਂ, ਗੁਰੂਆਂ ਨੂੰ ਅਣਜਾਣ ਬਣਾਉਂਦੇ ਹਾਂ। ਸਾਧ ਸੰਗਤ ਜੀ ਗੁਰੂਆਂ ਨੂੰ ਅਣਜਾਣ ਬਣਾਉਂਦੇ ਹਾਂ ਕਿ ਇਹਨਾਂ ਨੂੰ ਕੀ ਪਤਾ ਹੈ। ਜਿਵੇਂ ਗੰਗੂ ਸਾਧ ਸੰਗਤ ਜੀ ਘਰ ਦੇ ਵਿੱਚ ਲੈ ਗਿਆ ਅਤੇ ਹੌਲੀ ਹੌਲੀ ਰਾਤ ਨੂੰ ਸਾਧ ਸੰਗਤ ਜੀ ਜੋੜੇ ਲਾਹ ਕੇ ਉਤਾਰ ਕੇ ਆਇਆ ਕਿ ਕਿਤੇ ਖੜਾਕ ਨਾ ਹੋਵੇ। ਹੁਣ ਮਾਤਾ ਸੁੱਤੀ ਪਈ ਆ, ਅੱਖ ਲੱਗ ਗਈ ਆ ਮਾਤਾ ਦੀ। ਹੌਲੀ ਹੌਲੀ ਆਪਾਂ ਇਹ ਮੋਹਰਾਂ ਵਾਲੀ ਖੁਰਜੀ ਚੁਰਾ ਲੈਂਦੇ ਹਾਂ। ਪਰ ਸਾਧ ਸੰਗਤ ਜੀ ਜਿਹਦਾ ਸਾਰਾ ਪਰਿਵਾਰ ਹੀ ਖੇਰੂ ਖੇਰੂ ਹੋ ਗਿਆ, ਜਿਹਦੇ ਪੁੱਤਰ ਪੋਤੇ ਵੱਡੇ ਪੋਤੇ ਸਾਧ ਸੰਗਤ ਜੀ ਇੱਕ ਪਾਸੇ ਚਲੇ ਗਏ, ਜਿਹਦੀ ਨੂੰਹ ਚਲੀ ਗਈ, ਜਿਹਦਾ ਸਾਧ ਸੰਗਤ ਜੀ ਪੁੱਤਰ ਇੱਕ ਪਾਸੇ ਚਲਾ ਗਿਆ। ਗੁਰੂ ਦੇ ਪਿਆਰਿਓ ਕਿ ਉਸ ਦਾਦੀ ਨੂੰ, ਉਸ ਮਾਂ ਨੂੰ, ਉਹ ਮਾਂ ਗੁਜਰੀ ਜੀ ਨੂੰ ਨੀਂਦ ਆ ਸਕਦੀ ਹੈ? ਆਪ ਹਿਸਾਬ ਲਾਓ ਖਾਂ ਸਾਧ ਸੰਗਤ ਜੀ, ਸੌਂ ਸਕਦੀ ਹੈ ਉਹ ਮਾਂ? ਮਾਤਾ ਨੂੰ ਨੀਂਦ ਕਿਵੇਂ ਆਵੇ ਜਿਹਦਾ ਵਿਛੜ ਗਿਆ ਪਰਿਵਾਰ। ਮਾਂ ਨੂੰ ਨੀਂਦ ਕਿਵੇਂ ਆਵੇ ਜਿਹਦਾ ਵਿਛੜ ਗਿਆ ਪਰਿਵਾਰ।
ਮਾਂ ਨੂੰ ਨੀਂਦ ਕਿਵੇਂ ਆਵੇ ਜਿਹਦਾ ਵਿਛੜ ਗਿਆ ਪਰਿਵਾਰ। ਮਾਤਾ ਨੂੰ ਨੀਂਦ ਕਿਵੇਂ ਆਵੇ ਜਿਹਦਾ ਵਿਛੜ ਗਿਆ ਪਰਿਵਾਰ। ਉਹ ਮਾਤਾ ਨੂੰ ਸਾਧ ਸੰਗਤ ਜੀ ਕਿਵੇਂ ਨੀਂਦ ਆਉਂਦੀ ਹੈ, ਆ ਸਕਦੀ ਹੈ? ਅੱਜ ਨੰਨੇ ਮੁੰਨੇ ਸਾਧ ਸੰਗਤ ਜੀ ਉਹ ਵੱਡੀ ਮੱਤ ਵਾਲੇ ਬਾਬੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਕਹਿਣ ਲੱਗੇ, ਦਾਦੀ, ਇਹ ਦਾਦੀ, ਦਾਦੀ ਜੀ ਸਾਡੇ ਵੱਡੇ ਵੀਰ ਸਾਨੂੰ ਮਿਲਣਗੇ? ਮਿਲ ਜਾਣਗੇ ਵੱਡੇ ਵੀਰ, ਅਸੀਂ ਤਾਂ ਉਹਨਾਂ ਦੇ ਨਾਲ ਬੋਲਣਾ ਹੀ ਨਹੀਂ ਗਾ, ਸਾਨੂੰ ਨਾਲ ਨਹੀਂ ਲੈ ਕੇ ਗਏ ਗੇ, ਸਾਨੂੰ ਨਾਲ ਕਿਉਂ ਨਹੀਂ ਲੈ ਕੇ ਜਾਂਦੇ? ਅੱਗੇ ਤਾਂ ਕਹਿੰਦੇ ਹੁੰਦੇ ਸੀ ਤੁਹਾਨੂੰ ਅਸੀਂ ਬਾਜ਼ਾਰ ਘੁਮਾ ਕੇ ਲਿਆਉਂਦੇ ਹਾਂ, ਉੱਧਰ ਜਾਂਦੇ ਹਾਂ, ਸ਼ਿਕਾਰ ਖੇਡਣ ਜਾਂਦੇ ਸੀਗੇ, ਅਸੀਂ ਨਾਲ ਲਿਜਾਵਾਂਗੇ ਤੁਹਾਨੂੰ, ਅਸੀਂ ਨਹੀਂ ਆਇਆਂ ਦੇ ਨਾਲ ਬੋਲਣਾ, ਨਾ ਨਾ ਨਾ। ਸਾਧ ਸੰਗਤ ਜੀ ਮਾਤਾ ਕਹਿੰਦੀ ਹੈ, ਪੁੱਤ ਕੋਈ ਗੱਲ ਨਹੀਂ, ਤੁਹਾਡੇ ਵੱਡੇ ਵੀਰ ਹੈ, ਮੈਂ ਵੇਖਾਂ ਹੈਗੀ ਤੁਹਾਡੇ ਨਾਲ। ਸਾਧ ਸੰਗਤ ਜੀ ਫਿਰ ਉਹ ਰਥ ਦੇ ਉੱਤੇ ਬਿਠਾ ਲਿਆ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਅੱਗੇ ਆਪ ਜਾਣਦੇ ਹੋ ਸਾਧ ਸੰਗਤ ਜੀ ਜਿਸ ਤਰ੍ਹਾਂ ਨੀਹਾਂ ਦੇ ਵਿੱਚ ਚਿਣੀ ਜਾਂਦੇ ਆ ਗੁਰੂ ਦੇ ਪਿਆਰਿਓ। ਔਰ ਮਾਤਾ ਵੀ ਧੰਨ ਆ, ਠੰਡੇ ਬੁਰਜ ਦੇ ਵਿੱਚ ਸਾਧ ਸੰਗਤ ਜੀ ਬੈਠ ਕੇ 2 ਦਿਨ ਤਿਆਰ ਕਰਨਾ, ਤੀਸਰੇ ਦਿਨ ਸਾਧ ਸੰਗਤ ਜੀ ਫਿਰ ਗੁਰੂ ਦੇ ਪਿਆਰਿਓ ਉਹ ਦਾਦੀ ਨੂੰ ਪਤਾ ਸੀ ਵੀ ਹੁਣ ਮੁੜ ਕੇ ਨਹੀਂ ਆਉਣਾ ਗਾ। ਸਾਧ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਨੇ ਦਾਦੀ ਨੂੰ ਨਮਸਕਾਰ ਕੀਤੀ, ਸਿਰ ਝੁਕਾਇਆ, ਲੈ ਦਾਦੀ ਇਹ ਸਾਡੀ ਆਖਰੀ ਫਤਿਹ ਆ, ਹੁਣ ਅਸੀਂ ਮੁੜ ਕੇ ਨਹੀਂ ਆਉਣਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਨਹੀਂ ਅਸੀਂ ਮੁੜ ਕੇ ਆਉਂਦੇ। ਸਾਧ ਸੰਗਤ ਜੀ ਆਪਾਂ ਝਾਤ ਮਾਰ ਗਏ, ਉਹਨਾਂ ਦੇ ਜ਼ਾਲਮਾਂ ਨੇ ਸਾਧ ਸੰਗਤ ਜੀ ਮਾਂ ਗੁਜਰ ਕੌਰ ਨੂੰ ਸਾਧ ਸੰਗਤ ਜੀ ਉਹਨਾਂ ਨੂੰ ਵੀ ਸਾਧ ਸੰਗਤ ਜੀ ਬੁਰਜ ਦੇ ਉੱਤੋਂ ਧੱਕਾ ਦਿੱਤਾ ਸੀਗਾ, ਤਾਂ ਮਾਤਾ ਜੀ ਸ਼ਹੀਦ ਹੋਏ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਮਾਂ ਗੁਜਰ ਕੌਰ ਦਾ ਦਿਲ ਬਹੁਤ ਕਰੜਾ ਸੀ ਸਾਧ ਸੰਗਤ ਜੀ। ਕਿਉਂ? ਕਿਉਂਕਿ ਸਾਧ ਸੰਗਤ ਜੀ ਉਹ ਕਰੋੜਾਂ ਹੀ ਸਾਧ ਸੰਗਤ ਜੀ ਦੁੱਖਾਂ ਦੇ ਵਿੱਚ ਦੀ ਨਿਕਲੇ ਸੀ ਸਾਧ ਸੰਗਤ ਜੀ, ਕਰੋੜਾਂ ਹੀ ਦੁੱਖਾਂ ਦੇ ਵਿੱਚ ਦੀ ਗੁਜ਼ਰੇ ਸੀ ਸਾਧ ਸੰਗਤ ਜੀ। ਇਸੇ ਕਰਕੇ ਸਾਧ ਸੰਗਤ ਜੀ ਉਹਦਾ ਨਾਂ ਹੀ ਮਾਤਾ ਗੁਜਰ ਕੌਰ ਪੈ ਗਿਆ। ਕਿੱਥੋਂ ਕਿੱਥੋਂ ਦੀ ਗੁਜ਼ਰੀ ਹੈ, ਤੈਨੂੰ ਹਰੇਕ ਕਹਿੰਦੇ ਆ ਮਾਂ ਗੁਜਰੀ, ਤੂੰ ਕਿੱਥੋਂ ਕਿੱਥੋਂ ਦੀ ਗੁਜ਼ਰੀ ਹੈ ਪੁੱਤ। ਮੈਂ ਤਾਂ ਕਿਹੜਾ ਦੁੱਖ ਨਹੀਂ ਵੇਖਿਆ, ਮੈਂ ਹਰੇਕ ਦੁੱਖ ਦੇ ਵਿੱਚੋਂ ਗੁਜ਼ਰੀ ਹਾਂ, ਇਸੇ ਕਰਕੇ ਲੋਕੀ ਮੈਨੂੰ ਗੁਜਰੀ ਗੁਜਰੀ ਕਹਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਉਸ ਪਿਤਾ ਨੂੰ ਦੇਖੋ, ਉਹ ਪਿਤਾ ਸਾਧ ਸੰਗਤ ਜੀ ਸਾਰਾ ਪਰਿਵਾਰ ਵਾਰ ਕੇ ਆਪਣੇ ਬੱਚਿਆਂ ਦਾ ਮੁੱਖ ਤੱਕ ਨਹੀਂ ਸਾਧ ਸੰਗਤ ਜੀ ਦੇਖਿਆ, ਮੁੱਖ 'ਤੇ ਕੱਪੜਾ ਨਹੀਂ ਪਾਇਆ ਸਾਧ ਸੰਗਤ ਜੀ। ਅਤੇ ਨਾਲ ਦੇ ਸਿੱਖ ਸਾਧ ਸੰਗਤ ਜੀ ਭਾਈ ਦਇਆ ਸਿੰਘ ਵਰਗੇ ਕਹਿੰਦੇ, ਸੱਚੇ ਪਾਤਸ਼ਾਹ ਫੇਰ ਵੀ ਤਾਂ ਆਖਰ ਤੁਹਾਡੇ ਪੁੱਤ ਆ। ਨਹੀਂ ਦਇਆ ਸਿੰਘ, ਜੇ ਇਹ ਪੁੱਤ ਆ ਤੇ ਇੱਧਰ ਹੋਰ ਦੂਜੇ ਪਾਸੇ ਵੇਖ, ਇਹ ਵੀ ਮੇਰੇ ਪੁੱਤ ਹੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਇਹਨਾਂ 'ਤੇ ਨਹੀਂ ਮੈਂ ਇਹਨਾਂ ਦੇ ਮੁੱਖ 'ਤੇ ਕੱਪੜਾ ਨਹੀਂ ਪਾ ਸਕਦਾ, ਫਿਰ ਇਹਨਾਂ 'ਤੇ ਵੀ ਨਹੀਂ ਪਾ ਸਕਦਾ ਹੈਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਸਾਰਾ ਕੁਛ ਦੱਸ ਕੇ ਗੁਰੂ ਦੇ ਪਿਆਰਿਓ ਆ ਗਏ ਫਿਰ ਸਾਧ ਸੰਗਤ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ। ਗੁਰੂ ਦੇ ਪਿਆਰਿਓ, ਉੱਥੇ ਸਾਧ ਸੰਗਤ ਜੀ ਟਿੰਡ ਦਾ ਸਿਰਹਾਣਾ ਲਾਇਆ ਗੁਰੂ ਦੇ ਪਿਆਰਿਓ। ਗੁਰੂ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਜੀ ਉੱਥੇ ਲੇਟਦੇ ਆ। ਮਾਛੀਵਾੜੇ ਦੇ ਜੰਗਲ ਵਿੱਚ ਪੈ ਗਿਆ ਸਾਰਾ ਪਰਿਵਾਰ ਵਾਰ ਕੇ, ਮਾਛੀਵਾੜੇ ਦੇ ਜੰਗਲ ਵਿੱਚ ਪੈ ਗਿਆ ਸਾਰਾ ਪਰਿਵਾਰ ਵਾਰ ਕੇ, ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ, ਸੰਗ ਤੇ ਜੰਗਲਾਂ ਦੇ ਵਿੱਚ ਅੱਜ ਆ ਗਿਆ ਸਾਰਾ ਪਰਿਵਾਰ ਵਾਰ ਕੇ। ਸਾਧ ਸੰਗਤ ਜੀ ਟਿੰਡ ਦਾ ਸਿਰਹਾਣਾ ਲਾਇਆ। ਅੱਜ ਇਸ ਤਰ੍ਹਾਂ ਗੁਰੂ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਲੇਟੇ ਆ, ਜਿਵੇਂ ਬਹੁਤ ਦਿਨਾਂ ਦਾ ਨੀਂਦਰਾ ਹੋਵੇ ਸਾਧ ਸੰਗਤ ਜੀ, ਅਤੇ ਪੂਰੀ ਨੀਂਦ ਆਈ ਹੋਵੇ। ਅਤੇ ਗੁਰੂ ਦੇ ਪਿਆਰਿਓ, ਫਿਰ ਦੂਸਰਾ ਇਸ ਤਰ੍ਹਾਂ ਲਾ ਲਓ ਜਿਵੇਂ ਬਹੁਤ ਜ਼ਿਆਦਾ ਕਿਸੇ ਦਾ ਕਰਜ਼ਾ ਦੇਣਾ ਹੋਵੇ ਅਤੇ ਅੱਜ ਸਾਧ ਸੰਗਤ ਜੀ ਉਹ ਕਰਜ਼ਾ ਉਤਾਰ ਕੇ ਅਤੇ ਅੱਜ ਚੰਗੀ ਨੀਂਦ ਸਾਧ ਸੰਗਤ ਜੀ ਸੁੱਖ ਦੀ ਨੀਂਦ ਸੁੱਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਉੱਥੋਂ ਦੀ ਤਕਦੀਰ, ਉੱਥੋਂ ਦੀ ਸਾਧ ਸੰਗਤ ਜੀ ਬਨਸਪਤੀ, ਸਾਧ ਸੰਗਤ ਜੀ ਉੱਥੋਂ ਦੀ ਕੁਦਰਤ ਪੁੱਛਦੀ ਐ, ਤੈਨੂੰ ਕੰਡਿਆਂ 'ਤੇ ਨੀਂਦ ਕਿਵੇਂ ਆਈ ਐ, ਸੇਜਾਂ ਉੱਤੇ ਸੌਣ ਵਾਲਿਆ, ਤੈਨੂੰ ਕੰਡਿਆਂ 'ਤੇ ਨੀਂਦ ਕਿਵੇਂ ਆਈ ਐ, ਸੇਜਾਂ ਉੱਤੇ ਸੌਣ ਵਾਲਿਆ।
ਤੈਨੂੰ ਕੰਡਿਆਂ 'ਤੇ ਨੀਂਦ ਕਿਵੇਂ ਆਈ ਐ, ਸੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ 'ਤੇ ਨੀਂਦ ਕਿਵੇਂ ਆਈ ਐ, ਕੰਡਿਆਂ 'ਤੇ ਸੇਜਾਂ ਉੱਤੇ ਸੌਣ ਵਾਲਿਆ। ਸਾਧ ਸੰਗਤ ਜਿਹੜੇ ਮਖਮਲੀ ਸੇਜਾਂ ਦੇ ਉੱਤੇ ਸੌਂਦੇ ਸਨ, ਅੱਜ ਕੰਡਿਆਂ ਦੇ ਸਾਧ ਸੰਗਤ ਜੀ ਉੱਤੇ ਲੇਟੇ ਆ, ਜਾਮਾ ਲੀਰੋ ਲੀਰ ਆ ਸਾਧ ਸੰਗਤ ਜੀ। ਕਈ ਸਾਧ ਸੰਗਤ ਜੀ ਚੋਲੇ ਦੀਆਂ ਟਾਕੀਆਂ ਬਣ ਬਣ ਕੇ ਥੱਲੇ ਲਮਕਦੀਆਂ, ਖੂਨ ਚੋ ਰਿਹਾ ਸਾਧ ਸੰਗਤ ਜੀ ਉਹਨਾਂ ਦੇ ਚਰਨਾਂ ਦੇ ਵਿੱਚ। ਕਿਧਰੇ ਸਾਧ ਸੰਗਤ ਜੀ ਛੋਟੀਆਂ ਛੋਟੀਆਂ ਵੱਟੀਆਂ, ਕਿਧਰੇ ਕੰਡੇ, ਕਿਧਰੇ ਕਚਰਾ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਕਿਹਦੇ ਵਾਸਤੇ? ਸਾਡੇ ਵਾਸਤੇ ਸਾਧ ਸੰਗਤ ਜੀ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਡੇ ਵਾਸਤੇ ਕੀਤਾ ਸਾਧ ਸੰਗਤ ਜੀ ਪਾਤਸ਼ਾਹ ਜੀ ਨੇ। ਇੰਨੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੇ ਗੁਰੂ ਪਿਆਰਿਓ ਜੰਗ ਲੜੇ, ਸਾਰਾ ਪਰਿਵਾਰ ਸਾਧ ਸੰਗਤ ਜੀ ਵਾਰਤਾ ਗੁਰੂ ਦੇ ਪਿਆਰਿਓ। ਪਰ ਸਾਡਾ ਅੱਜ ਕੀ ਹਾਲ ਹੈ? ਅਸੀਂ ਸਾਧ ਸੰਗਤ ਜੀ ਉਹਨਾਂ ਦੇ ਪੁੱਤਰ ਨਹੀਂ ਬਣ ਸਕਦੇਗੇ। ਕਿਉਂ? ਅੰਮ੍ਰਿਤ ਹੀ ਨਹੀਂ ਧਾਰਨ ਕਰਦੇ ਸਾਧ ਸੰਗਤ ਜੀ ਅਸੀਂ। ਸਾਨੂੰ ਅੰਮ੍ਰਿਤ ਛਕਣਾ ਹੀ ਔਖਾ ਲੱਗਦਾ ਹੈ। ਸਾਧ ਸੰਗਤ ਜੀ ਕਿਵੇਂ ਨੇਜੇ ਖਾਧੇ, ਕਿਵੇਂ ਚਾਲਾਂ ਝੱਲੀਆਂ, ਸਾਰਾ ਪਰਿਵਾਰ ਵਾਰਿਆ ਸਾਧ ਸੰਗਤ ਜੀ। ਕਿਹਦੇ ਉੱਤੇ? ਸਾਡੇ ਹੌਸਲੇ, ਸਾਡੇ ਹੌਸਲੇ ਸਾਧ ਸੰਗਤ ਜੀ। ਗੁਰੂ ਪੰਥ ਖਾਲਸਾ ਸਾਧ ਸੰਗਤ ਜੀ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਵਿੱਚ ਪਾਇਆ ਕਿ ਲੈ ਸਾਹਿਬ ਕੌਰ ਦੇਵਾ, ਤੇਰਾ ਇਹੋ ਜਿਹਾ ਪੁੱਤਰ ਹੈ, ਕਦੀ ਮਰੇਗਾ ਨਹੀਂ, ਕਦੀ ਸੋਗ ਨਹੀਂ ਹੋਊਗਾ। ਗੁਰੂ ਪੰਥ ਖਾਲਸਾ ਪੰਜਾਂ ਪਿਆਰਿਆਂ ਨੂੰ ਸਾਧ ਸੰਗਤ ਜੀ ਉਹਨਾਂ ਦੀ ਝੋਲੀ ਵਿੱਚ ਪਾਇਆ ਕਿ ਅੱਜ ਤੋਂ ਤੇਰੇ ਪੰਜ ਪਿਆਰੇ ਹੋਣਗੇ। ਸਾਡੇ ਤਾਂ ਹੈ ਹੀ ਹੈ ਸਾਹਿਬਾ, ਸਾਹਿਬ ਕੌਰ ਤੇਰੇ ਪੰਜ ਪਿਆਰੇ ਹੋਣਗੇ। ਸਾਧ ਸੰਗਤ ਜੀ ਕਿੱਧਰੇ ਗੁਰੂ ਦੇ ਪਿਆਰਿਓ ਮੋਤੀ ਮਹਿਰੇ ਵਰਗੇ ਨੇ ਸੇਵਾ ਕੀਤੀ, ਦੁੱਧ ਪਿਆਇਆ, ਸਾਰਾ ਪਰਿਵਾਰ ਸਾਧ ਸੰਗਤ ਜੀ ਕੋਹਲੂ ਵਿੱਚ ਪੀੜਿਆ ਗਿਆ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ ਇਹੋ ਜਿਹਾ ਗੁਰੂ ਹੋਵੇ ਸਾਧ ਸੰਗਤ ਜੀ। ਦੇਖੋ ਸਾਧ ਸੰਗਤ ਜੀ, ਕੋਈ ਇਨਸਾਨ ਆਪਣਾ ਘਰ ਬਦਲ ਲੈਂਦਾ, ਹੋਰ ਜਗ੍ਹਾ 'ਤੇ ਪਾ ਲੈਂਦਾ, ਨਵੀਂ ਕੋਠੀ ਪਾ ਲੈਂਦਾ। ਗੁਰੂ ਦੇ ਪਿਆਰਿਓ ਚਾਹੇ ਨਵੀਂ ਕੋਠੀ ਪਾਏ ਨੂੰ ਸਾਧ ਸੰਗਤ ਜੀ 40 ਸਾਲ ਹੋ ਗਏ ਹੋਣ, 80 ਸਾਲ ਹੋ ਗਏ ਹੋਣ, ਗੁਰੂ ਦੇ ਪਿਆਰਿਓ ਆਪਣਾ ਪੁਰਾਣਾ ਘਰ ਨਹੀਂ ਭੁੱਲਦਾ ਗਾ ਵੀ ਮੈਂ ਉੱਥੇ ਰਹਿੰਦਾ ਸੀ। ਵਾਰ-ਵਾਰ ਉਹ ਗਲੀਆਂ ਯਾਦ ਆਉਂਦੀਆਂ। ਅਤੇ ਆਨੰਦਾਂ ਦੀ ਪੁਰੀ ਸਾਧ ਸੰਗਤ ਜੀ ਛੱਡ ਕੇ ਗੁਰੂ ਦੇ ਪਿਆਰਿਓ ਫਿਰ ਦੁਬਾਰਾ ਅਨੰਦਪੁਰ ਸਾਹਿਬ ਨਹੀਂ ਗਏ। ਪਟਨਾ ਸਾਹਿਬ ਛੱਡਿਆ, ਪਟਨਾ ਸਾਹਿਬ ਦੁਬਾਰਾ ਨਹੀਂ ਗਏ। ਜਿੱਥੋਂ ਜਿੱਥੋਂ ਵੀ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਜੀ ਇੱਕ ਵਾਰੀ ਚਾਲਾ ਪਾਤਾ, ਦੁਬਾਰਾ ਨਹੀਂ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਹਦੇ ਵਾਸਤੇ ਸਾਧ ਸੰਗਤ ਜੀ? ਸਾਡੇ ਵਾਸਤੇ।
ਅੱਜ ਬਰੇਲੀ ਵਾਲਿਓ, ਜੇ ਤੁਸੀਂ ਆਪਣੇ ਆਪ ਨੂੰ ਸਾਧ ਸੰਗਤ ਜੀ ਮਾਣ ਕਰਦੇ ਹੋ, ਕਲਗੀਧਰ ਸੱਚੇ ਪਾਤਸ਼ਾਹ ਦੇ ਮਾਤਾ ਸਾਹਿਬ ਕੌਰ ਨੂੰ ਆਪਣਾ ਬਣਾਉਣਾ ਚਾਹੁੰਦੇ ਹੋ, ਤੇ ਸਾਧ ਸੰਗਤ ਜੀ ਫਿਰ ਆਪਾਂ ਅੰਮ੍ਰਿਤ ਧਾਰੀ ਹੋਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਸਾਧ ਸੰਗਤ ਜੀ, ਉਹਨਾਂ ਨੂੰ ਤੱਕੋ ਸਾਧ ਸੰਗਤ ਜੀ, ਉਹਨਾਂ ਨੂੰ ਤੱਕੋ। ਸੱਚੇ ਪਾਤਸ਼ਾਹ ਜੀ, ਹੁਣ ਤੁਸੀਂ ਕਦੋਂ ਆਉਂਗੇ ਸਾਧ ਸੰਗਤ ਜੀ, ਕਦੋਂ ਆਉਂਗੇ ਸਾਧ ਸੰਗਤ ਜੀ? ਆਨੰਦਪੁਰੀ ਵੀ ਸਾਧ ਸੰਗਤ ਜੀ ਅੱਜ ਉਡੀਕਾਂ ਕਰਦੀ ਹੈ ਵਾਰ-ਵਾਰ, ਪਾਤਸ਼ਾਹ ਕਦੋਂ ਆਉਂਗੇ, ਕਦੋਂ ਆਉਂਗੇ ਤੁਸੀਂ? ਸਾਧ ਸੰਗਤ ਜੀ, ਜਿਹੜੀ ਜਗ੍ਹਾ ਦੇ ਉੱਤੇ ਮਾਤਾ ਜੀ ਜੰਗਲਾਤਾਂ ਦੇ ਵਿੱਚ ਸਾਧ ਸੰਗਤ ਜੀ ਬੱਚਿਆਂ ਨੂੰ ਲਈ ਬੈਠੀ ਹੈ, ਉਹ ਮਿੱਟੀ ਵੀ ਕਿਹੋ ਜਿਹੀ ਹੋ ਗਈ, ਕਰਮਾਂ ਵਾਲੀ ਹੋ ਗਈ। ਸਾਧ ਸੰਗਤ ਜੀ, ਗੁਰੂ ਦੇ ਪਿਆਰੇ, ਉੱਥੋਂ ਦੀਆਂ ਝਾੜੀਆਂ, ਉੱਥੋਂ ਦੇ ਰੁੱਖ, ਉਹ ਹਵਾ, ਸਾਧ ਸੰਗਤ ਜੀ, ਜਿਨ੍ਹਾਂ ਨੇ ਮਾਂ ਜੀ ਦੇ ਦਰਸ਼ਨ ਕੀਤੇ ਹੋਣਗੇ ਮਾਤਾ ਗੁਜਰ ਕੌਰ ਜੀ ਦੇ। ਸਾਧ ਸੰਗਤ ਜੀ, ਧੰਨ ਆ ਮਾਤਾ ਗੁਜਰ ਕੌਰ ਜੀ, ਧੰਨ ਆ ਮਾਤਾ ਸੁੰਦਰੀ ਜੀ, ਧੰਨ ਆ ਮਾਤਾ ਜੀਤਾਂ ਜੀ, ਧੰਨ ਆ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼ਹਿਨਸ਼ਾਹ। ਸਾਧ ਸੰਗਤ ਜੀ, ਇਹੋ ਜਿਹੇ ਗੁਰੂ ਸਾਧ ਸੰਗਤ ਜੀ ਕੋਈ ਦੁਨੀਆ ਦੇ ਉੱਤੇ ਨਹੀਂ। ਸਾਧ ਸੰਗਤ ਜੀ, ਜੇ ਚਾਹੁੰਦੇ ਤਾਂ ਸਾਧ ਸੰਗਤ ਜੀ ਇੱਕ ਹੱਥ ਦੇ ਇਸ਼ਾਰੇ ਦੇ ਨਾਲ ਦੁਨੀਆ ਨੂੰ ਨਾਸ਼ ਕਰ ਸਕਦੇ ਸੀ, ਤਹਿਸ ਨਹਿਸ ਕਰ ਸਕਦੇ ਸੀਗੇ, ਪਰ ਸਾਨੂੰ ਦਿਖਾਇਆ ਕਿ ਭਾਈ ਜ਼ੁਲਮ ਦੇ ਨਾਲ ਟੱਕਰ ਆ ਸਾਡੀ, ਕਿਸੇ ਨਾਲ ਵੈਰ ਨਹੀਂ। ਜਿਹੜਾ ਜ਼ੁਲਮ ਕਰਦਾ ਉਹਨੂੰ ਸਭ ਸਿਖਾਉਂਦੇ ਹਾਂ ਅਸੀਂ, ਪਰ ਸਾਡਾ ਕਿਸੇ ਨਾਲ ਵੈਰ ਨਹੀਂ। ਕਿਉਂ? ਕਿਉਂਕਿ ਇਹ ਰੱਬ ਦੇ ਹੀ ਬੰਦੇ ਆ ਸਾਧ ਸੰਗਤ ਜੀ, ਇਹ ਪਰਮਾਤਮਾ ਦੀ ਖਲਕ ਹੈ, ਸਾਡਾ ਕਿਸੇ ਨਾਲ ਵੈਰ ਨਹੀਂ। ਜੇ ਵੈਰ ਹੈ ਤਾਂ ਸਾਡਾ ਇੱਕ ਜ਼ੁਲਮ ਦੇ ਨਾਲ ਵੈਰ ਹੈ। ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ, ਉਹਨਾਂ ਦੇ ਤੀਰ ਦੇ ਨਾਲ ਸਾਧ ਸੰਗਤ ਜੀ 1.25 ਤੋਲਾ ਸੋਨਾ ਲੱਗਾ ਹੁੰਦਾ ਸੀਗਾ ਵੀ ਭਾਈ ਸਾਡਾ ਵੈਰ ਕਿਸੇ ਨਾਲ ਨਹੀਂ। ਜੇ ਕੋਈ ਸਾਡੇ ਤੀਰ ਦੇ ਨਾਲ ਕਿਸੇ ਦੀ ਚੜ੍ਹਾਈ 'ਚ ਕੋਈ ਚੜ੍ਹ ਜਾਵੇ, ਕੋਈ ਮਿਰਤੂ ਹੋ ਜਾਵੇ ਕਿਸੇ ਦੀ, ਉਹ 1.25 ਤੋਲੇ ਸੋਨੇ ਦੇ ਨਾਲ ਭਾਈ ਉਹਦੀ ਕਿਰਿਆ ਕਰਮ ਕਰ ਸਕਦਾ, ਭਾਈ ਕੋਈ ਉਹਦਾ ਜਪ ਤਪ ਕੋਈ ਕਰ ਸਕਦਾ, ਕਰਵਾ ਸਕਦਾ ਘਰ ਵਿੱਚ। ਸਾਡਾ ਕਿਸੇ ਦੇ ਨਾਲ ਵੈਰ ਨਹੀਂ। ਕਿਉਂ? ਅਸੀਂ ਗੁਰੂ ਨਹੀਂ। ਕੌਣ ਹੈ? ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ। ਸਾਧ ਸੰਗਤ ਜੀ, ਅੱਜ ਮੇਰੇ ਵਰਗੇ ਵੱਡੇ ਗੁਰੂ ਬਣੇ ਫਿਰਦੇ ਆ, ਫਲਾਨਾ ਫਲਾਨਾ ਗੁਰੂ ਜੀ, ਫਲਾਨੇ ਗੁਰੂ ਜੀ, ਫਲਾਨੇ ਭਗਵਾਨ ਜੀ, ਫਲਾਨੇ ਗੁਰੂ ਜੀ ਹੈਂ। ਸਾਧ ਸੰਗਤ ਜੀ, ਉਹਨਾਂ ਨੇ ਤਾਂ ਸਾਧ ਸੰਗਤ ਜੀ ਸਾਰਾ ਪਰਿਵਾਰ ਵਾਰਤਾ, ਤਾਂ ਵੀ ਕਹਿੰਦੇ ਮੈਂ ਤਾਂ ਦਾਸ ਹਾਂ, ਮੈਂ ਮੂਰਖ ਕੀ ਕੇਤਕ ਬਾਤ ਹੈ। ਉਹ ਤਾਂ ਕਹਿੰਦੇ ਮੈਂ ਤਾਂ ਦਾਸ ਹਾਂ, ਤੂੰ ਆਪਦਾ ਇੱਕ ਗੁੱਟ ਹੀ ਵੱਢ ਕੇ ਵਿਖਾ ਦੇ, ਤੈਨੂੰ ਮੰਨ ਜੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਉਹਨਾਂ ਨੇ ਤਾਂ ਸਾਰਾ ਪਰਿਵਾਰ ਹੀ ਵਾਰਤਾ, ਫਿਰ ਵੀ ਦਾਸ ਬਣ ਕੇ ਸਾਧ ਸੰਗਤ ਜੀ ਉਹਨਾਂ ਨੇ ਵਿਚਰੇ। ਤੂੰ ਆਪਣਾ ਗੁੱਟ ਹੀ ਵੱਢ ਦੇ, ਤੈਨੂੰ ਫੇਰ ਬਾਬਾ ਮੰਨਾਂਗੇ, ਤੈਨੂੰ ਫੇਰ ਬ੍ਰਹਮ ਗਿਆਨੀ ਮੰਨਾਂਗੇ, ਫੇਰ ਗੁਰੂ ਤੂੰ ਕਹਾਉਣ ਦੇ ਲਾਇਕ ਹੈਗਾ। ਗੁੱਟ ਹੀ ਵੱਢ ਦੇ ਆਪਦਾ, ਸਿਰ ਵੀ ਨਾ ਲਾਹ ਤੂੰ ਆਪਦਾ, ਕੋਈ ਤਾਂ ਪਰਿਵਾਰ ਦਾ ਜੀ ਕੁਰਬਾਨ ਨਾ ਕਰ, ਗੁੱਟ ਹੀ ਵੱਢ ਲਾ ਆਪਦਾ ਇੱਕ, ਫੇਰ ਵੀ ਤੈਨੂੰ ਮੰਨ ਜਾਂਗੇ। ਆਓ ਸਾਧ ਸੰਗਤ ਜੀ, ਸਮਾਂ ਹੋ ਗਿਆ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਤੇ ਜਿੰਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਬਰੇਲੀ ਵਾਲਿਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਮਾਤਾ ਸਾਹਿਬ ਕੌਰ ਦੇਵਾ ਜੀ ਨੂੰ ਆਪਣੀ ਮਾਂ ਬਣਾਈਏ। ਪਿਤਾ ਸਾਡਾ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਦਾਸ ਨੂੰ ਅਸੀਸ ਦੇਣੀ, ਲੰਬੀ ਉਮਰ ਦੀ ਦੁਆ ਨਾ ਕਰਨੀ, ਲੰਬੀ ਉਮਰ ਦੀ ਅਸੀਸ ਨਾ ਦੇਣੀ ਸਾਧ ਸੰਗਤ ਜੀ। ਬਸ ਗੁਰੂ ਦੇ ਪਿਆਰਿਓ, ਇੱਕੋ ਹੀ ਅਸੀਸ ਦੇਣੀ, ਜਦੋਂ ਤੱਕ ਆਖਰੀ ਸਵਾਸ ਤੱਕ ਰਹੀਏ, ਤੁਹਾਡੇ ਵਰਗੀਆਂ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ। ਇਹੋ ਹੀ ਅਸੀਸ ਦੇਣੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਉਸ ਗੁਰੂ ਦੇ ਨਾਲ, ਮਾਲਕ ਦੇ ਨਾਲ ਪਿਆਰ ਆ ਸਾਧ ਸੰਗਤ ਜੀ। ਤੇ ਵੱਧ ਤੋਂ ਵੱਧ ਭਾਈ ਇਹ ਦੀਵਾਨ ਨੂੰ ਬਰੇਲੀ ਵਾਲਿਓ ਆਪਾਂ ਗਾਂਹ ਦੀ ਗਾਂਹ ਪਹੁੰਚਾਉਣਾ, ਤਾਂ ਕਿ ਹੋਰ ਵੀ ਸਾਧ ਸੰਗਤ ਜੀ ਕੋਈ ਇਸ ਦੀਵਾਨ ਨੂੰ ਸੁਣ ਕੇ ਉਹ ਵੀ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰੇ ਵੀ ਸੱਚੇ ਪਾਤਸ਼ਾਹ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਧੰਨ ਧੰਨ ਦਸਵੇਂ ਪਾਤਸ਼ਾਹ। ਆਓ ਸਾਧ ਸੰਗਤ ਜੀ, ਇੱਥੇ ਹੀ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।